ਕੁੱਤੇ ਨੂੰ ਮਨੁੱਖ ਦਾ ਸਭ ਤੋਂ ਚੰਗਾ ਮਿੱਤਰ ਮੰਨਿਆ ਜਾਂਦਾ ਹੈ। ਤੋ ਆਓ ਜਾਣਦੇ ਹਾਂ ਦੁਨੀਆ ਦੇ ਚੋਟੀ ਦੇ ਦਸ ਸਭ ਤੋਂ ਮਹਿੰਗੇ ਕੁੱਤਿਆਂ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਨੰਬਰ ਇੱਕ ਤੇ ਹੈ ਚਾਊ ਚਾਊ। ਦੋਸਤੋ, ਇਹਨਾਂ ਕੁੱਤਿਆਂ ਦੀ ਕੀਮਤ ਦੋ ਲੱਖ ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਹ ਮੂਲ ਰੂਪ ਵਿੱਚ ਚੀਨ ਵਿੱਚ ਪਾਇਆ ਜਾਂਦਾ ਹੈ, ਜਿੱਥੇ ਇਸ ਨੂੰ ਸੌਕਸੀ ਕੁਆਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦਾ ਅਰਥ ਹੈ ਪੱਫੀ ਸ਼ੇਰ ਕੁੱਤਾ। ਚਾਊ ਚਾਊ ਨੂੰ ਸ਼ਿਕਾਰ ਕਰਨ ਅਤੇ ਖੇਤਾਂ ਤੋਂ ਪੰਛੀਆਂ ਨੂੰ ਭਜਾਉਣ ਲਈ ਵਰਤਿਆ ਜਾਂਦਾ ਹੈ। ਇਸ ਦੀ ਉਚਾਈ ਸਤਾਰਾਂ ਤੋਂ ਵੀਹ ਇੰਚ ਹੈ ਅਤੇ ਇਹਨਾਂ ਦੀ ਉਮਰ ਅੱਠ ਤੋਂ ਬਾਰਾਂ ਸਾਲ ਹੈ। ਇਹ ਕੁੱਤੇ ਬੱਚਿਆਂ ਨਾਲ ਜ਼ਿਆਦਾ ਖੁਸ਼ ਰਹਿੰਦੇ ਹਨ। ਨੰਬਰ ਦੋ ਤੇ ਹੈ ਫੈਰੌਨ ਹਾਰਡ। ਦੋਸਤੋ, ਇਸ ਦੀ ਕੀਮਤ ਦੋ ਲੱਖ ਬੱਤੀ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ। ਇਹ ਮਾਲਟਾ ਦਾ ਰਾਸ਼ਟਰੀ ਕੁੱਤਾ ਹੈ। ਸ਼ਿਕਾਰੀ ਨਸਲ ਦੇ ਕੁੱਤੇ ਬਹੁਤ ਘੱਟ ਮੋਟੇ ਅਤੇ ਚੰਗੇ ਜੰਪਰ ਹੁੰਦੇ ਹਨ। ਇਹ ਬਹੁਤ ਹੀ ਬੁੱਧੀਮਾਨ ਹਨ ਅਤੇ ਕਈ ਵਾਰ ਜਿੱਦੀ ਵੀ ਹੁੰਦੇ ਹਨ। ਇਹਨਾਂ ਦੀ ਨਸਲਾਂ ਮਿਸਰ ਵਿੱਚ ਪ੍ਰਾਚੀਨ ਕਾਲ ਵਿੱਚ ਸ਼ਿਕਾਰ ਲਈ ਵਰਤੇ ਜਾਂਦੇ ਕੁੱਤਿਆਂ ਨਾਲ ਸੰਬੰਧਿਤ ਮੰਨੀਆਂ ਜਾਂਦੀਆਂ ਹਨ। ਇਹਨਾਂ ਦੀ ਉਮਰ ਬਾਰਾਂ ਤੋਂ ਚੌਦਾਂ ਸਾਲ ਤੱਕ ਹੁੰਦੀ ਹੈ। ਨੰਬਰ ਤਿੰਨ ਤੇ ਹੈ ਅਕੀਤਾ। ਦੋਸਤੋ, ਇਸ ਨਸਲ ਦੇ ਕੁੱਤੇ ਜ਼ਿਆਦਾਤਰ ਜਾਪਾਨ ਵਿੱਚ ਪਾਏ ਜਾਂਦੇ ਹਨ। ਇਹਨਾਂ ਦੀ ਕੀਮਤ ਦੋ ਲੱਖ ਬੱਤੀ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ। ਇਸ ਨਸਲ ਦੇ ਕੁੱਤੇ ਅਜਨਬੀਆਂ ਨਾਲ ਵੱਖਰਾ ਵਿਵਹਾਰ ਕਰਦੇ ਹਨ ਅਤੇ ਪਰਿਵਾਰ ਦੇ ਮੈਂਬਰਾਂ ਨਾਲ ਪਿਆਰ ਕਰਦੇ ਹਨ। ਇਹ ਇੱਕ ਮਜ਼ਬੂਤ ਅਤੇ ਪ੍ਰਭਾਵਸ਼ਾਲੀ ਅਤੇ ਸੁਤੰਤਰ ਨਸਲ ਹੈ, ਪਰ ਇਹ ਨਸਲ ਵੱਖ-ਵੱਖ ਜੈਨੇਟਿਕ ਸਥਿਤੀਆਂ ਤੋਂ ਪੀੜਤ ਹੈ ਅਤੇ ਕੁਝ ਦਵਾਈਆਂ ਪ੍ਰਤੀ ਸੰਵੇਦਨਸ਼ੀਲ ਹੈ। ਇਹਨਾਂ ਦੀ ਪੂਛ ਬਹੁਤ ਚਿੱਟੀ ਹੁੰਦੀ ਹੈ। ਇਹਨਾਂ ਦੀ ਉਮਰ ਦਸ ਤੋਂ ਤੇਰਾਂ ਸਾਲ ਤੱਕ ਹੁੰਦੀ ਹੈ। ਨੰਬਰ ਚਾਰ ਤੇ ਹੈ ਕ੍ਰਿਸਟਲ ਬਲੈਕ ਡੌਗ। ਦੋਸਤੋ, ਇਸ ਕੁੱਤੇ ਦੇ ਸਰੀਰ ਤੇ ਜ਼ਿਆਦਾਤਰ ਹਿੱਸਿਆਂ ਤੇ ਵਾਲ ਨਹੀਂ ਹੁੰਦੇ। ਇਹ ਇੱਕ ਬੁੱਧੀਮਾਨ ਅਤੇ ਖਤਰਨਾਕ ਕੁੱਤਾ ਹੈ। ਇਸ ਨਸਲ ਦਾ ਕੁੱਤਾ ਬਹੁਤ ਛੋਟਾ ਹੁੰਦਾ ਹੈ, ਜਿਸ ਦੇ ਸਰੀਰ ਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੋਟ ਪਾਇਆ ਹੋਵੇ। ਇਸ ਨਸਲ ਦੇ ਕੁੱਤੇ ਦੀ ਕੀਮਤ ਤਿੰਨ ਲੱਖ ਬੱਤੀ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ। ਨੰਬਰ ਪੰਜ ਤੇ ਹੈ ਤਿੱਬਤੀ ਮਸਟੀਫ। ਦੋਸਤੋ, ਇਹ ਤਿੱਬਤ, ਜਾਪਾਨ, ਨੇਪਾਲ, ਲਦਾਖ ਅਤੇ ਮੱਧ ਏਸ਼ੀਆ ਦਾ ਮੂਲ ਨਿਵਾਸੀ। ਇਹ ਨਸਲ ਬਹੁਤ ਮਹਿੰਗੀ ਹੈ। ਇਹਦੀ ਕੀਮਤ ਪੰਜ ਤੋਂ ਪੱਚੀ ਲੱਖ ਰੁਪਏ ਤੱਕ ਹੈ। ਹਾਲ ਵਿੱਚ ਹੀ ਇਹਨਾਂ ਵਿੱਚੋਂ ਇੱਕ ਕੁੱਤਾ ਚੀਨ ਵਿੱਚ ਵੀਹ ਲੱਖ ਰੁਪਏ ਵਿੱਚ ਵਿਕਿਆ ਹੈ, ਜੋ ਆਪਣੇ ਆਪ ਵਿੱਚ ਹੀ ਇਤਿਹਾਸ ਹੈ। ਇਹ ਕੁੱਤੇ ਰਾਤ ਨੂੰ ਜ਼ਿਆਦਾ ਚੌਕਸ ਰਹਿੰਦੇ ਹਨ, ਇਸੇ ਕਰਕੇ ਦਿਨ ਵੇਲੇ ਸੌਂਦੇ ਰਹਿੰਦੇ ਹਨ। ਇਹ ਬਹੁਤ ਚੰਗੇ ਸਿਕਿਉਰਿਟੀ ਗਾਰਡ ਕੁੱਤੇ ਵੀ ਹਨ। ਇਹ ਦੇਖਣ ਵਿੱਚ ਬਹੁਤ ਹੀ ਪਿਆਰੇ ਲੱਗਦੇ ਹਨ, ਪਰ ਇਹ ਇੰਨੇ ਸ਼ਕਤੀਸ਼ਾਲੀ ਹਨ ਕਿ ਦੋ ਤਿੱਬਤੀ ਮਸਟੀਫ ਇਕੱਠੇ ਮਿਲ ਕੇ ਸ਼ੇਰ ਨੂੰ ਆਸਾਨੀ ਨਾਲ ਮਾਰ ਸਕਦੇ ਹਨ। ਇਹਨਾਂ ਦੀ ਉਮਰ ਬਾਰਾਂ ਤੋਂ ਪੰਦਰਾਂ ਸਾਲ ਤੱਕ ਹੁੰਦੀ ਹੈ। ਨੰਬਰ ਛੇ ਤੇ ਹੈ ਕੈਨੇਡੀਅਨ ਐਸਕੀਮੋ। ਦੋਸਤੋ, ਇਸ ਨਸਲ ਦੇ ਕੁੱਤੇ ਅਮਰੀਕਾ ਵਿੱਚ ਸਭ ਤੋਂ ਪੁਰਾਣੇ ਕੁੱਤਿਆਂ ਵਿੱਚ ਹਨ। ਇਹ ਇੱਕ ਸ਼ਕਤੀਸ਼ਾਲੀ ਅਤੇ ਐਥਲੀਟਿਕ ਕੁੱਤਾ ਹੈ। ਇਹਨਾਂ ਕੁੱਤਿਆਂ ਨੂੰ ਚੰਗੇ ਗਾਰਡ ਵਜੋਂ ਵੀ ਵਰਤਿਆ ਜਾਂਦਾ ਹੈ। ਇਸ ਕੁੱਤੇ ਦੀ ਕੀਮਤ ਤਿੰਨ ਲੱਖ ਨੜਿਨਵੇਂ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਹਨਾਂ ਦੀ ਉਮਰ ਬਾਰਾਂ ਤੋਂ ਪੰਦਰਾਂ ਸਾਲ ਤੱਕ ਹੁੰਦੀ ਹੈ। ਇਹ ਜ਼ਿਆਦਾ ਭੌਂਕਦੇ ਨਹੀਂ ਹਨ ਅਤੇ ਲੰਬੇ ਸਮੇਂ ਤੱਕ ਇਕੱਲੇ ਛੱਡੇ ਜਾ ਸਕਦੇ ਹਨ। ਨੰਬਰ ਸੱਤ ਹੈ ਜਰਮਨ ਸ਼ੈਫਰਡ। ਦੋਸਤੋ, ਇਸ ਨਸਲ ਦੇ ਕੁੱਤੇ ਬਹੁਤ ਹੀ ਬੁੱਧੀਮਾਨ ਹੁੰਦੇ ਹਨ। ਇਹਨਾਂ ਕੁੱਤਿਆਂ ਦੀ ਸ਼ੁੱਧ ਨਸਲ ਦੀ ਕੀਮਤ ਚਾਰ ਲੱਖ ਬੱਤੀ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ। ਦੋਸਤੋ, ਜਰਮਨ ਸ਼ੈਫਰਡ ਮੁੱਖ ਤੌਰ ਤੇ ਭੇਡਾਂ ਅਤੇ ਬੱਕਰੀਆਂ ਦੇ ਝੁੰਡ ਵਿੱਚ ਵਿਕਸਿਤ ਕੀਤਾ ਗਿਆ ਸੀ, ਪਰ ਹੁਣ ਇਹਨਾਂ ਦੀ ਵਰਤੋਂ ਪੁਲਿਸ ਦੁਆਰਾ ਚੋਰਾਂ ਨੂੰ ਫੜਨ ਲਈ ਕੀਤੀ ਜਾਂਦੀ ਹੈ। ਫੌਜ ਦੁਆਰਾ ਯੁੱਧ ਦੌਰਾਨ ਹੋਰ ਕੰਮਾਂ ਲਈ ਵੀ ਕੀਤੀ ਜਾਂਦੀ ਹੈ। ਇਹ ਚਿੱਟੇ ਰੰਗ ਵਿੱਚ ਵੀ ਆਉਂਦੇ ਹਨ, ਜੋ ਬਹੁਤ ਹੀ ਸੁੰਦਰ ਦਿਖਾਈ ਦਿੰਦੇ ਹਨ। ਇਹਨਾਂ ਦੇ ਵਾਲ ਲੰਬੇ ਹੁੰਦੇ ਹਨ ਅਤੇ ਬਹੁਤ ਜ਼ਿਆਦਾ ਝੜਦੇ ਹਨ। ਇਹਨਾਂ ਦਾ ਪਸੰਦੀਦਾ ਮੌਸਮ ਸਰਦੀ ਹੈ। ਇਹਨਾਂ ਨੂੰ ਪਾਂਡਾ ਚਰਾਹੇ ਵੀ ਕਿਹਾ ਜਾਂਦਾ ਹੈ। ਇਹਨਾਂ ਦੀ ਉਮਰ ਨੌਂ ਤੋਂ ਤੇਰਾਂ ਸਾਲ ਤੱਕ ਹੁੰਦੀ ਹੈ। ਨੰਬਰ ਅੱਠ ਤੇ ਹੈ ਸਮੋਇਡ ਸਵੇਰੀਆ। ਦੋਸਤੋ, ਇਸ ਨਸਲ ਦੇ ਕੁੱਤੇ ਰੂਸ ਤੋਂ ਆਉਂਦੇ ਹਨ। ਇਸ ਦੀ ਕੀਮਤ ਚਾਰ ਲੱਖ ਤੋਂ ਸੱਤ ਲੱਖ ਰੁਪਏ ਤੱਕ ਹੁੰਦੀ ਹੈ। ਇਹ ਬਹੁਤ ਹੀ ਪਿਆਰੀ ਅਤੇ ਖੇਡਣ ਵਾਲੀ ਨਸਲ ਹੈ। ਇਹ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਲਈ ਇੱਕ ਵਧੀਆ ਸਾਥੀ ਹੈ। ਇਹ ਕਈ ਵਾਰ ਜਿੱਦੀ ਹੋ ਜਾਂਦੇ ਹਨ। ਇਹਨਾਂ ਦਾ ਕੱਦ ਇੱਕੀ ਤੋਂ ਤੇਈ ਇੰਚ ਤੱਕ ਹੁੰਦਾ ਹੈ। ਇਹਨਾਂ ਦੀ ਉਮਰ ਬਾਰਾਂ ਤੋਂ ਚੌਦਾਂ ਸਾਲ ਤੱਕ ਦੀ ਹੁੰਦੀ ਹੈ। ਨੰਬਰ ਅੱਠ ਤੇ ਹੈ ਰੋਟਰ ਬੀਅਰ। ਦੋਸਤੋ, ਇਸ ਕੁੱਤੇ ਦੀ ਨਸਲ ਬਹੁਤ ਹੀ ਮਹਿੰਗੀ ਹੈ। ਇਹ ਇੱਕ ਘਰੇਲੂ ਕੁੱਤਾ ਹੈ ਅਤੇ ਵੱਡੇ ਆਕਾਰ ਦਾ ਹੁੰਦਾ ਹੈ। ਇਹ ਨੇਕ ਸੁਭਾਅ ਵਾਲਾ, ਅਤੇ ਆਗਿਆਕਾਰੀ ਹੁੰਦਾ ਹੈ। ਇਸ ਕੁੱਤੇ ਦੀ ਵਰਤੋਂ ਪੁਲਿਸ ਅਤੇ ਫੌਜ ਕਰਦੀ ਹੈ। ਇਸ ਨਸਲ ਦੇ ਕੁੱਤੇ ਦੀ ਘੱਟੋ ਘੱਟ ਕੀਮਤ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ। ਨੰਬਰ ਦਸ ਤੇ ਹੈ ਲੋਚਨ। ਦੋਸਤੋ, ਇਹ ਦੁਨੀਆ ਦਾ ਸਭ ਤੋਂ ਮਹਿੰਗਾ ਕੁੱਤਾ ਹੈ। ਲੋਚਨ ਨਸਲ ਦੇ ਕੁੱਤੇ ਸਭ ਤੋਂ ਦੁਰਲੱਭ ਅਤੇ ਵਿਲੱਖਣ ਹੈ। ਇਹਨਾਂ ਵਿੱਚੋਂ ਸਿਰਫ ਸੌ ਕੁੱਤੇ ਹਰ ਸਾਲ ਵੇਚੇ ਜਾਂਦੇ ਹਨ। ਇਸ ਕੁੱਤੇ ਦੀ ਕੀਮਤ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ। ਇਸ ਕੁੱਤੇ ਨੂੰ ਲਿਫਟ ਲਾਈਨ ਡੌਗ ਅਤੇ ਟੋਏ ਡੌਗ ਵੀ ਕਿਹਾ ਜਾਂਦਾ ਹੈ। ਇਹ ਫਰਾਂਸ, ਸਪੇਨ, ਨੀਦਰਲੈਂਡ, ਜਰਮਨੀ ਵਿੱਚ ਪਾਇਆ ਜਾਂਦਾ ਹੈ। ਇਹਦੀ ਉਮਰ ਬਾਰਾਂ ਤੋਂ ਚੌਦਾਂ ਸਾਲ ਤੱਕ ਹੁੰਦੀ ਹੈ।